ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਤੇ ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ ਆਪਣੇ YouTube channel ਦੇ ਵਿੱਚ। ਤੇ ਅੱਜ ਆਪਣੇ ਕੋਲੇ ਵੀਰ ਦੋ ਟਰਾਲੀਆਂ ਤੇ ਇੱਕ ਕੰਬਾਈਨ, ਇੱਕ ਟਰੈਕਟਰ ਹੈ, ਬਹੁਤ ਸ਼ਾਨਦਾਰ ਨੇ। ਕਰਦੇ ਇਹਨਾਂ ਬਾਰੇ ਆਪਾਂ ਗੱਲ। ਪਹਿਲੀ ਤੁਸੀਂ ਦੇਖ ਰਹੇ ਹੋ ਵੀਰ ਜੀ ਟਰਾਲੀ ਹੈ, ਜੈਕ ਵਾਲੀ ਟਰਾਲੀ ਹੈ, ਬਾਰਾਂ ਸਾਢੇ ਛੇ ਦੀ ਰੇਲ ਦਾ ਹਿੱਸਾ ਲੱਗਿਆ ਵੀਰ, ਨਿਊ ਟਰਾਲੀ ਹੈ ਵੀਰ। ਪ੍ਰਾਈਜ਼ ਇਹਨਾਂ ਨੇ ਫੋਨ ਤੇ ਕਿਹਾ ਜੀ। ਜਿੱਦਾਂ ਤੁਹਾਨੂੰ ਦੱਸਿਆ ਸੀ ਰੇਲ ਦਾ ਹਿੱਸਾ ਜੀ ਦਸ ਇੰਚ ਚਾਸੀ ਹੈ, ਦਸ ਨਟੀ ਹੱਬ ਹੈ ਵੀਰ। ਇਹ 'ਚ ਕੰਡੀਸ਼ਨ ਦੇਖ ਲਓ ਟਰਾਲੀ ਦੀ ਵੀਰ, ਨਿਊ ਕੰਡੀਸ਼ਨ ਹੈ, ਬਹੁਤ ਹੀ ਵਧੀਆ ਸੋਹਣੀ ਤਿਆਰ ਕੀਤੀ ਹੋਈ ਟਰਾਲੀ ਹੈ ਵੀਰ। ਅਤੇ ਅਦਰ ਵੀ ਟਰਾਲੀਆਂ, ਹੋਰ ਵੀ ਕਾਫੀ ਟਰਾਲੀਆਂ ਤਿਆਰ ਕਰਦੇ ਨੇ ਇਹਨਾਂ ਕੋਲੋਂ। ਪੁਰਾਣੀਆਂ ਟਰਾਲੀਆਂ, ਨਵੀਆਂ ਟਰਾਲੀਆਂ ਤੁਸੀਂ ਬਣਵਾ ਸਕਦੇ ਹੋ, ਹਰ ਪ੍ਰਕਾਰ ਦੀਆਂ ਟਰਾਲੀਆਂ ਇਹਨਾਂ ਤੋਂ ਬਣਵਾ ਸਕਦੇ ਹੋ। ਬਾਰਾਂ, ਤੇਰਾਂ, ਚੌਦਾਂ, ਸੋਲਾਂ, ਸਤਾਰਾਂ, ਕਿੰਨੇ ਵੀ ਫੁੱਟੀਆਂ ਤੁਸੀਂ ਆਪਦੇ ਹਿਸਾਬ ਨਾਲ ਇਹਨਾਂ ਤੋਂ ਬਣਵਾ ਸਕਦੇ ਹੋ। ਅਤੇ ਇਹ ਮਾਡਰਨ ਟਰਾਲੀਆਂ ਜਿੱਦਾਂ ਦੀ ਕਹਿੰਦੇ ਤਿਆਰ ਕੀਤੀਆਂ ਹੋਈਆਂ ਟਰਾਲੀਆਂ ਬਣਾਉਂਦੇ ਨੇ, ਪੂਰੀਆਂ ਵਧੀਆ ਘੈਂਟ ਮਾਡਰਨ ਤਰੀਕੇ ਨਾਲ ਤਿਆਰ ਕਰੀਆਂ ਹੋਈਆਂ ਟਰਾਲੀਆਂ ਇਹਨਾਂ ਕੋਲੋਂ ਤੁਹਾਨੂੰ ਮਿਲ ਜਾਣਗੀਆਂ ਜੀ। ਅਤੇ ਫੋਨ ਨੰਬਰ ਵੀਰ ਦਾ ਹੈਗਾ ਜੀ ਬਿਆਸੀ ਤਰਾਸੀ ਡਬਲ ਜ਼ੀਰੋ ਚੌਵੀ ਚੌਂਤੀ। ਕਿਸਾਨ ਵੀਰ ਦਾ ਨੰਬਰ ਨੋਟ ਕਰ ਲੈਣ ਇਹਨਾਂ ਦਾ ਅਤੇ ਇਹਨਾਂ ਨੂੰ ਕੰਟੈਕਟ ਕਰਕੇ ਤੁਸੀਂ ਟਰਾਲੀਆਂ ਇਹਨਾਂ ਤੋਂ ਖਰੀਦ ਸਕਦੇ ਹੋ, ਨਵੀਂ ਤਿਆਰ ਕਰਵਾ ਸਕਦੇ ਹੋ, ਪੁਰਾਣੀਆਂ ਟਰਾਲੀਆਂ ਵੀ ਤੁਸੀਂ ਇਹਨਾਂ ਕੋਲੋਂ ਦੇਖ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਜੀ। ਅਤੇ ਵੀਡੀਓ ਕਿਸ ਤਰ੍ਹਾਂ ਲੱਗੀ ਜੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਅੱਗੇ ਵੀਰ ਤੁਸੀਂ ਦੇਖ ਰਹੇ ਹੋ ਕੰਬਾਈਨ, ਕੰਬਾਈਨ ਆਈ ਹੈ ਵੀਰ ਜੀ, ਇਹ ਦੋ ਹਜ਼ਾਰ ਸੋਲਾਂ ਮਾਡਲ ਕੰਬਾਈਨ ਹੈ ਵੀਰ, ਅਤੇ ਸਾਢੇ ਬਾਰਾਂ ਲੱਖ ਰੁਪਈਆ ਪ੍ਰਾਈਜ਼ ਮੰਗਿਆ। ਜੀ ਐਸ ਜੇ ਨੌ ਸੌ ਪਚਵੰਜਾ ਵੱਡੀ ਕੰਬਾਈਨ ਹੈ ਵੀਰ ਇਹ। ਅਤੇ ਕੰਡੀਸ਼ਨ ਤੁਸੀਂ ਦੇਖ ਹੀ ਰਹੇ ਹੋ ਵੀਰ ਜੀ, ਬਹੁਤ ਵਧੀਆ ਕੰਡੀਸ਼ਨ ਦੀ ਕੰਬਾਈਨ ਹੈ ਅਤੇ ਵੱਡੀ ਕੰਬਾਈਨ ਹੈ ਵੀਰ ਜੀ ਇਹ। ਇੰਜਨ ਵਗੈਰਾ ਸਭ ਕੁਛ ਵਧੀਆ ਪਿਆ ਵੀਰ ਜੀ, ਡੀਲੈਕਸ ਐਡੀਸ਼ਨ ਹੈ ਜੀ, ਪੇਟੀ ਬੰਦ ਇੰਜਨ ਹੈ ਵੀਰ ਜੀ ਇਹਦਾ। ਅਤੇ ਟਾਇਰਾਂ ਦੀ ਕੰਡੀਸ਼ਨ ਅੱਸੀ ਪਰਸੈਂਟ ਵੀਰ ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਅਤੇ ਜੀ ਐਸ ਜੇ ਨੌ ਸੌ ਪਚਵੰਜਾ। ਅਤੇ ਕਿਸਾਨ ਵੀਰ ਦਾ ਨੰਬਰ ਹੈਗਾ ਜੀ ਅਠਾਨਵੇਂ ਸਤੱਤਰ ਬਿਆਸੀ ਇਕਵੰਜਾ ਸਤਾਨਵੇਂ, ਅਤੇ ਸਾਰੇ ਵੀਰ ਨੋਟ ਕਰ ਲੈਣ ਜੀ। ਅਤੇ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਜੀ, ਜੇਕਰ ਤੁਸੀਂ ਵੀ ਆਪਣੀ ਟਰੈਕਟਰ, ਟਰੋਲੀ ਜਾਂ ਖੇਤੀ ਦੇ ਕਿਸੇ ਹੋਰ ਸੰਦ ਦੀ ਐਡ ਸਾਡੇ YouTube channel 'ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਭੇਜਣੀਆਂ ਜੀ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਅਤੇ ਜਿਹੜੀ ਜਾਣਕਾਰੀ ਇਹ ਵੀਡੀਓ ਦੇ ਵਿੱਚ ਲਿਖੀ ਹੋਈ ਹੈ ਜੀ, ਟਰੈਕਟਰ ਮਾਡਲ, ਪ੍ਰਾਈਜ਼, ਏਰੀਆ, ਟਾਇਰਾਂ ਦੀ ਕੰਡੀਸ਼ਨ ਅਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਸਾਡੇ WhatsApp number 'ਤੇ ਭੇਜ ਦੇਣਾ ਜੀ। ਸਾਡਾ WhatsApp number note ਕਰ ਲਓ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ WhatsApp number ਹੈ ਜੀ। ਇਹ 'ਤੇ ਤੁਸੀਂ ਐਡ ਭੇਜ ਦਿਓ, ਭੇਜ ਸਕਦੇ ਹੋ, ਅਤੇ ਉਸ ਤੋਂ ਬਾਅਦ ਐਡ ਤੁਹਾਡੀ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੀ YouTube channel 'ਤੇ ਲਗਾ ਦਿਆਂਗੇ ਜੀ। ਐਡ ਭੇਜਣ ਦਾ ਕੋਈ ਖਰਚਾ ਨਹੀਂ ਹੈਗਾ ਜੀ, ਨਾ ਹੀ ਕਿਸੇ ਤਰ੍ਹਾਂ ਦੇ ਕੋਈ ਟਰੈਕਟਰ ਵਿੱਚ ਦੇ ਵਿੱਚ ਅਸੀਂ ਕੋਈ ਕਮਿਸ਼ਨ ਲੈਂਦੇ ਹਾਂ ਜੀ। ਇਹ ਸਭ ਕੁਛ ਫ੍ਰੀ ਹੈ ਜੀ। ਇਹ ਲੋਕਲ ਕਿਸਾਨਾਂ ਦੇ ਘਰੇ ਖੜ੍ਹੇ ਹੋਏ ਟਰੈਕਟਰ ਹੁੰਦੇ ਨੇ ਜੀ, ਕੋਈ ਵੀ ਮੰਡੀ ਵਾਲਾ ਟਰੈਕਟਰ ਨਹੀਂ ਹੈਗਾ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਭਰਾ ਚੈਨਲ ਨੂੰ ਨਵਾਂ ਦੇਖ ਰਹੇ ਨੇ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਆਪਣੇ ਚੈਨਲ ਉੱਤੇ ਇਸੇ ਤਰ੍ਹਾਂ ਦੀਆਂ ਹੀ ਰੈਗੂਲਰ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਨੇ ਟਰੈਕਟਰ, ਟਰੋਲੀ ਅਤੇ ਹੋਰ ਸੰਦਾਂ ਦੀਆਂ।
ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਟਰੋਲੀ ਹੈ, ਇਹ ਜੈਕ ਵਾਲੀ ਪੂਰੀ ਹੈਵੀ ਟਰੋਲੀ ਹੈ ਜੀ, ਨਿਊ ਟਰੋਲੀ ਹੈ। ਪ੍ਰਾਈਸ ਵੀਰ ਜੀ ਨੇ ਫੋਨ ਤੇ ਕਿਹਾ ਹੈ। ਹਰਜੀਤ ਸਿੰਘ ਬਾਬਾ ਐਗਰੀ ਵਰਕਸ ਦੀ ਇਹ ਵੀਰ ਜੀ ਟਰੋਲੀ ਹੈ ਤੇ ਟਾਇਰ ਬਿਲਕੁਲ ਨਿਊ ਪਏ ਨੇ ਵੀਰ ਜੀ। ਤੇ ਟਰੋਲੀਆਂ ਦਾ ਕੰਮ ਹੈ ਵੀਰ ਇਹਨਾਂ ਕੋਲੇ, ਟਰੋਲੀਆਂ ਤੁਹਾਨੂੰ ਮਿਲ ਜਾਣਗੀਆਂ। ਤੇ ਨੰਬਰ ਇਹਨਾਂ ਦਾ ਨੋਟ ਕਰ ਲਓ ਜੀ, ਥੱਲੇ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਹੇ ਨੇ ਤੇ ਦੋ ਨੰਬਰ ਇਹਨਾਂ ਦੇ ਵੀਰ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਹੇ ਨੇ, ਤੁਸੀਂ ਦੋਨੇ ਨੋਟ ਕਰ ਸਕਦੇ ਹੋ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਵੀਰ ਜੀ, ਜਲਦੀ ਜਲਦੀ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੇਕਰ ਤੁਸੀਂ ਕੋਈ ਹੋਰ ਐਡ ਦੇਖਣਾ ਚਾਹੁੰਦੇ ਹੋ ਜੀ, ਕਿਹੜੇ ਟਰੈਕਟਰ ਦੀ ਐਡ ਦੇਖਣੀ ਹੈ ਜਾਂ ਕਿਹੜੀ ਟਰੋਲੀ ਦੀ, ਤੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਉਹ ਜਲਦੀ ਤੋਂ ਜਲਦੀ ਲੈ ਕੇ ਆਇਆ ਕਰੀਏ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਜੀ, ਲਾਈਕ ਕਮੈਂਟ ਵੀ ਕਰਿਆ ਕਰੋ। ਤੇ WhatsApp group ਹਰੇਕ ਵੀਰਾਂ ਕੋਲੇ ਹੁੰਦਾ ਤੇ ਉਹਦੇ ਉੱਤੇ ਤੁਸੀਂ ਵੀਡੀਓ ਸ਼ੇਅਰ ਕਰਕੇ ਤੇ ਹੋਰ ਕਿਸਾਨ ਭਰਾਵਾਂ ਤੱਕ ਇਹ ਐਡਾਂ ਪਹੁੰਚਾ ਸਕਦੇ ਹੋ ਕਿ ਉਹ ਵੀ ਟਰੈਕਟਰ ਮੰਡੀ ਦਾ ਫਾਇਦਾ ਚੱਕ ਸਕਣ ਜੀ। ਇੱਕ ਗੱਲ ਹੋਰ ਦੱਸ ਦਿਆਂ ਜੀ, ਇਹ ਵੀਡੀਓ ਪਹਿਲੇ ਮਹੀਨੇ ਦੀ ਅਠਾਰਾਂ ਤਰੀਕ ਦੋ ਹਜ਼ਾਰ ਉੱਨੀ ਨੂੰ ਚੜ੍ਹੀ ਹੈ ਜੀ, ਤੇ ਉਦੋਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਤੁਸੀਂ ਇਹਨਾਂ ਵੀਰਾਂ ਨੂੰ ਕੰਟੈਕਟ ਕਰਕੇ ਤੇ ਡੀਲ ਕੰਪਲੀਟ ਕਰਨੀ ਹੈ ਜੀ। ਇੱਕ ਮਹੀਨੇ ਤੋਂ ਇਹਨਾਂ ਬਾਅਦ ਇਹਨਾਂ ਵੀਰਾਂ ਨੂੰ ਕੋਈ ਫੋਨ ਨਾ ਲਾਇਆ ਜਾਵੇ, ਕਈ ਵਾਰੀ ਸੰਦ ਹੋ ਜਿਹੜੇ ਸੇਲ ਹੋ ਜਾਂਦੇ ਆ ਜੀ ਤੇ ਬਾਅਦ ਵਿੱਚ ਕਾਫੀ ਸਮੱਸਿਆ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਜੀ। ਸਵਰਾਜ ਸੱਤ ਸੌ ਪੈਂਤੀ ਜੀ, ਉੱਨੀ ਸੌ ਛਿਆਨਵੇਂ ਮਾਡਲ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਪ੍ਰਾਈਸ ਹੈ ਜੀ। ਲਹਿਰਾ ਗਾਗਾ ਏਰੀਆ, ਪੰਤਾਲੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਤੇ ਜੇਕਰ ਕੋਈ ਵੀ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਜੀ ਤਾਂ ਵੀਰ ਨਾਲ ਤੁਸੀਂ ਕੰਟੈਕਟ ਕਰਕੇ ਤੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਕੰਡੀਸ਼ਨ ਤੁਸੀਂ ਬਹੁਤ ਵਧੀਆ ਜੀ, ਇੰਜਨ ਗੇਅਰ ਪੰਪ ਸਾਰੇ ਕਾਸੇ ਦਾ ਕੰਮ ਹੋਇਆ ਹੋਇਆ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ ਟਰੈਕਟਰ ਦੇ ਵਿੱਚ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।